ਜਿਹਦੀ ਸਥਿਤੀ ਮਾੜੀ ਹੋਈ ਹੈ ਸਾਰੀ ਖੁੱਡੀਆਂ ਸਾਹਿਬ ਦੀ, ਇਹ ਤਾਂ ਮੌੜ ਮੂੜ ਭਾਲਦੇ ਫਿਰਦੇ ਆ ਕੇਜਰੀਵਾਲ ਨੂੰ ਕਹਿ ਕੇ ਵੀ ਸਾਨੂੰ ਉੱਥੋਂ ਲੜਾ ਲੜੂ ਦਿਓ ਜੀ ਕਿਤੋਂ। ਸੋ ਆਪਾਂ ਸਾਰਿਆਂ ਨੇ ਰਲ ਕੇ ਲੜਾਈ ਲੜਨੀ ਆ, ਬਹੁਤ ਵੱਡੀ ਲੜਾਈ ਆ। ਜੇ ਤੁਹਾਡੇ ਵਰਕਰ ਹੀ ਆਮ ਆਦਮੀ ਦੇ ਵਿੱਚ ਜਾ ਕੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਸਕਦੇ ਆ, ਖੁੱਡੀਆਂ ਨੂੰ ਜਿਤਾ ਸਕਦੇ ਆ, ਤੇ ਅਸੀਂ ਆਪਦੇ ਕੈਂਡੀਡੇਟ ਨੂੰ ਕਿਉਂ ਨਹੀਂ ਜਿਤਾ ਸਕਦੇ? ਸੋ ਸਾਰਿਆਂ ਨੇ ਰਲ ਕੇ ਲੜਾਈ ਲੜਨੀ ਆ। ਬੂਥ ਤੀਕਰ ਮੈਸੇਜ ਲੈ ਜਾਓ। ਪੰਜਾਬ ਦੇ ਜੋ ਹਾਲਾਤ ਆ, ਮੈਨੂੰ ਉਹ ਦੱਸਣ ਦੀ ਲੋੜ ਨਹੀਂ ਹੈ। ਸੋਸ਼ਲ ਮੀਡੀਆ ਬਹੁਤ ਚੱਲੀ ਜਾਂਦਾ ਕਿ ਭਗਵੰਤ ਮਾਨ ਹੋਰੀ ਕਿਹੜੇ ਵਾਅਦੇ ਕਰਕੇ ਆਏ ਸੀ, ਕੀ ਕੀਤਾ ਉਹਨਾਂ ਨੇ, ਕੀ ਨਹੀਂ ਕੀਤਾ। ਅਖੀਰ ਦੇ ਵਿੱਚ ਇੱਕ ਨਾਰਾ ਦੇਊਂਗਾ ਸਾਰਿਆਂ ਨੇ, ਕਿਸੇ ਦਾ ਕੋਈ ਨਾਰਾ ਨਹੀਂ, ਸਿਰਫ ਇੱਕੋ ਹੀ ਨਾਰਾ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਅਮਰਿੰਦਰ ਸਿੰਘ ਰਾਜਾ ਵੜਿੰਗ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦੀ ਇਸ ਮੀਟਿੰਗ ਵਿੱਚ ਪਹੁੰਚੇ ਹੋਏ ਸਾਡੇ ਜ਼ਿਲ੍ਹੇ ਦੇ ਕੋਆਰਡੀਨੇਟਰ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਕੌਣੀ, ਮੇਰੇ ਛੋਟੇ ਭਰਾ, ਜਦੋਂ ਮੈਨੂੰ ਰਾਤ ਪਤਾ ਲੱਗਿਆ ਵੀ ਉਹਨਾਂ ਨੂੰ ਆਪਣੇ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ, ਤਾਂ ਸੁਬਾਹ ਮੈਂ ਇਹਨਾਂ ਨੂੰ ਕਾਲ ਕਰੀ, ਮੈਂ ਕਿਹਾ ਤੁਸੀਂ ਵੀ ਜ਼ਰੂਰ ਆਉਣਾ, ਸਾਨੂੰ ਪਤਾ ਹੋਣ ਲੱਗਿਆ। ਉਹਨਾਂ ਦੇ ਨਾਲ ਸਾਡੇ ਲੰਬੀ ਹਲਕੇ ਦੇ ਕੋਆਰਡੀਨੇਟਰ ਬਲਵੰਤ ਰਾਏ ਸਾਹਿਬ ਜੀ, ਜਿਹੜੇ ਸਾਬਕਾ ਮੇਅਰ ਨੇ ਬਠਿੰਡਾ ਦੇ, ਉਹ ਵੀ ਆਪਣੇ ਵਿੱਚ ਬਿਰਾਜਮਾਨ ਹੈ। ਉਹਨਾਂ ਦੀ ਡਿਊਟੀ ਆਪਣੀ ਲੰਬੀ ਹਲਕੇ 'ਚ ਲੱਗੀ ਵੀ। ਉਹਨਾਂ ਦੇ ਨਾਲ ਆਪਣੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਸ਼ਿਵਦੀਪ ਸਿੰਘ ਜੀ ਬੁੱਢੀ, ਜਿਨ੍ਹਾਂ ਦਾ ਹਮੇਸ਼ਾ ਮੈਨੂੰ ਭਰਾਵਾਂ ਵਰਗਾ ਸਾਥ ਮਿਲਿਆ ਪਾਰਟੀ, ਔਰ ਬਹੁਤ ਇਹ ਚੰਗੀ ਗੱਲ ਹੈ ਵੀ ਅਸੀਂ ਇਕੱਠੇ ਹੋ ਕੇ ਚਾਰੇ ਹਲਕੇ ਕਾਂਗਰਸ ਪਾਰਟੀ ਨੂੰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਕਾਮਯਾਬ ਕਰੀਏ। ਔਰ ਮੇਰੇ ਨਾਲ ਜੋ ਸਾਰਾ ਕੁਝ ਇੱਥੋਂ ਸੰਭਾਲ ਰਹੇ ਹੈ, ਯੂ ਆਪਣਾ ਪ੍ਰਧਾਨ ਹੈ ਬਲਾਕ ਮਲੋਟ ਦੇ ਸ਼ਿਵ ਕੁਮਾਰ ਸ਼ਿਵਾ ਜੀ ਔਰ ਲੱਖਾ ਐਮਸੀ ਸਾਹਿਬ ਸੇਖੂ ਤੋਂ, ਉਹ ਸਾਰੇ ਬਿਰਾਜਮਾਨ ਔਰ ਨਾਲ ਹੀ ਜਿਹੜੇ ਆਗੂ ਸਾਹਿਬਾਨ ਆਏ ਕੌਣੀ ਸਾਹਿਬ ਦੇ ਨਾਲ ਸਾਹਿਬ ਦੇ ਨਾਲ ਭੈਣ ਜੀ ਕੁਲਦੀਪ ਕੌਰ ਸੰਧੂ, ਮਹਿਲਾ ਵਿੰਗ ਦੀ ਇੰਚਾਰਜ, ਔਰ ਸੇਵਾਦਲ ਦੇ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਹੈ ਰਣਜੀਤ ਰਣਜੀਤ ਸਿੰਘ ਜੀ, ਉਹ ਵੀ ਬਿਰਾਜਮਾਨ ਹੈ, ਔਰ ਰਾਜਮਾਨ ਜੋਗਿੰਦਰ ਸਿੰਘ ਜੀ ਚੇਅਰ।
ਪੰਡਾਲ ਦੇ ਵਿੱਚ ਬੈਠੇ ਸਾਰੇ ਹੀ ਕਾਂਗਰਸ ਪਾਰਟੀ ਦੀ ਆਨ ਤੇ ਸ਼ਾਨ ਮੈਂ ਤਾਂ ਇੱਕ ਗੱਲ ਕਹੂੰਗਾ ਕਿ ਜਿਸ ਤਰ੍ਹਾਂ ਅੱਜ ਮੌਸਮ ਖਰਾਬ ਸੀ, ਤੁਸੀਂ ਮੌਸਮ ਦੀ ਪਰਵਾਹ ਨਹੀਂ ਕੀਤੀ, ਪਰ ਬਾਰਿਸ਼ ਦੇ ਵਿੱਚ ਵੀ ਤੁਸੀਂ ਇੱਥੇ ਆ ਕੇ ਪਹੁੰਚੇ। ਮੇਰੇ ਕੋਲ ਲਫ਼ਾਜ਼ ਨਹੀਂ ਹੈ ਤੁਹਾਡਾ ਧੰਨਵਾਦ ਕਰਨ ਦਾ। ਤੁਹਾਡਾ ਕੱਲਾ ਕੱਲਾ ਕਦਮ ਸਾਡੇ ਸਿਰ ਮੱਥੇ ਤੇ। ਬਹੁਤ ਬਹੁਤ ਸ਼ੁਕਰਾਨਾ। ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਬਰਾੜ ਸਾਹਿਬ, ਜਿਨ੍ਹਾਂ ਨੇ ਅੱਜ ਇਹ ਮੀਟਿੰਗ ਕਰਾਈ, ਜਿਹੜਾ ਕਾਂਗਰਸ ਪਾਰਟੀ ਦਾ ਸੱਦਾ, ਇਹਦੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਕੋਆਰਡੀਨੇਟਰ ਕੌਨੀ ਸਾਹਿਬ ਮੁਕਤਸਰ ਸਾਹਿਬ ਦੇ ਨੇ ਔਰ ਉਹਨਾਂ ਕੋਲ ਲੰਬੀ ਵੀ ਹੈ, ਉਹ ਵੀ ਪਹੁੰਚੇ ਨੇ। ਉਹਨਾਂ ਨੂੰ ਵੀ ਇਸ ਮੀਟਿੰਗ ਵਿੱਚ ਆਉਣ ਤੇ ਬਹੁਤ ਬਹੁਤ ਹੀ ਸਤਿਕਾਰ। ਬਿੱਟੂ ਜੀ, ਬਹੁਤ ਹੀ ਸਤਿਕਾਰਯੋਗ, ਜਿਹੜੇ ਕਿ ਮਹਿਲਾ ਵਿੰਗ ਦੇ ਪ੍ਰਧਾਨ ਨੇ।
ਉਹ ਬੰਨਿਆ ਮੰਡਲ, ਵੀਹ ਬੂਥਾਂ ਦੇ ਮੰਡਲ ਬੰਨਾ, ਮੰਡਲ ਕਮੇਟੀ ਬੰਨੀ ਹੈ ਤੇ ਤੁਸੀਂ ਇੰਗਲਿਸ਼ ਚ ਬਣਾਉਣੀ ਹੈ। ਪਾਰਟੀ ਦੀਆਂ ਹਦਾਇਤਾਂ ਜਿਹੜੀਆਂ ਤੁਸੀਂ ਪੰਜਾਬੀ ਦੇ ਦਿਓ, ਚਲੋ ਜਿਹੜਾ ਬਲਾਕ ਪ੍ਰਧਾਨ ਹੋਣਗੇ ਜਾਂ ਜਿਹੜੇ ਬੰਦੇ ਕੰਮ ਕਰਨਗੇ ਉਹ ਆਪੇ ਇੰਗਲਿਸ਼ ਚ ਕਰ ਲੈਣਗੇ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਿਵੇਂ ਚਹਿਲ ਸਾਹਿਬ ਨੇ ਕਿਹਾ ਵੀ ਕਾਂਗਰਸ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇ ਦੇ, ਵੀ ਆਪਾਂ ਇਸ ਵਾਰੀ ਲੰਬੀ ਚੋਂ ਤੇ ਮਲੋਟ ਚੋਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਜਿਤਾਉਣਾ। ਜਿੱਤ ਤਾਂ ਸਕੂਗਾ ਜੇ ਸਕਣਾ, ਕੱਲਾ ਕੋਈ ਬੰਦਾ ਫੇਰ ਤੁਸੀਂ ਜਿਤਾਓਗੇ। ਰਹਿ ਗਿਆ ਝਾੜੂ ਵਾਲੇ, ਜਿਵੇਂ ਬਲਕਾਰ ਔਲਖੀ ਜੀ ਨੇ ਦੱਸਿਆ, ਧੱਕੇ ਨਾਲ ਕਹਿੰਦੇ ਜੁਆਇਨ ਕਰ ਜਾ, ਐਸਡੀਐਮ ਵੀ ਕਹਿੰਦਾ, ਪਰ ਐਸਡੀਐਮ ਨੂੰ ਇਹ ਨਹੀਂ ਜਿਹੜਾ ਸਾਡੇ ਸਰਪੰਚਾਂ ਨੂੰ ਧੱਕੇ ਨਾਲ ਲਿਜਾ ਰਹੇ ਆ। ਇਹ ਝਾੜੂ ਵਾਲੇ ਕਹਿੰਦੇ ਸਾਨੂੰ ਪਤਾ ਨਹੀਂ, ਸਾਨੂੰ ਸਾਰਾ ਪਤਾ ਜਿਹੜੇ ਲਿਜਾ ਰਹੇ ਆ, ਪਰ ਸਮਾਂ ਜਦੋਂ ਬਦਲੂਗਾ ਨਾ, ਬਖਸ਼ੇ ਨਹੀਂ। ਤੁਸੀਂ ਛੋਟੇ ਟਾਈਮ 'ਚ ਆਏ, ਸਭ ਤੋਂ ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਆਪਾਂ ਕਾਂਗਰਸ ਪਾਰਟੀ ਬੂਥ ਤੇ ਮਜ਼ਬੂਤ ਕਰਨੀ ਹੈ। ਇਹ ਸਾਰੇ ਜਿਹੜੇ ਬੂਥ ਕਮੇਟੀ ਇਹ ਪੰਦਰਾਂ ਵੀਹ ਦਿਨਾਂ 'ਚ ਕੰਪਲੀਟ ਕਰ ਦਿਓ ਤੇ ਜੋ ਸਾਡੇ ਬਲਾਕ ਪ੍ਰਧਾਨ, ਜੋ ਸਾਡੇ ਲੀਡਰ ਸਾਹਿਬਾਨ ਕਹਿਣਗੇ। ਬਹੁਤ ਬਹੁਤ ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ। ਫਿਰ ਗੁਰਜੰਟ ਸਿੰਘ ਬਰਾੜ ਕਿੱਲਿਆਂਵਾਲੀ ਦਾ ਡਬਲ ਧੰਨਵਾਦ।
ਔਰ ਜ਼ਿਲ੍ਹਾ ਪੰਚਾਇਤੀ ਰਾਜ ਸਾਡੇ ਕਰਨਜੀਤ ਸਿੰਘ ਬੌਬੀ ਪ੍ਰਧਾਨ ਦਾ ਅਹੁਦਾ ਦਿੱਤਾ, ਜਿਹਦੀ ਮੈਂ ਸਾਰੀ ਟੀਮ ਆਪਣੀ ਜ਼ਿਲ੍ਹੇ ਦੀ ਅਨਾਉਂਸ ਕਰਕੇ ਔਰ ਬਲਾਕਾਂ ਦੇ ਪ੍ਰਧਾਨ ਸਾਰੇ ਬਣਾ ਕੇ ਅਨਾਉਂਸ ਕਰ ਚੁੱਕਿਆ, ਉਹਨਾਂ ਨੂੰ ਸਾਰਿਆਂ ਨੂੰ ਚਿੱਠੀ ਪੱਤਰ। ਸੋ ਹੁਣ ਇਹ ਕੋਸ਼ਿਸ਼ ਰਹੂਗੀ ਲੰਬੀ ਤੇ ਫੋਕਸ ਆਪਣੇ ਮੇਅਰ ਸਾਹਿਬ, ਕੌਮੀ ਸਾਹਿਬ, ਮੈਂ ਖੁਦ ਨੂੰ ਖਾਸ ਤੌਰ ਤੇ ਗੱਲ ਕਰਦਾ ਤੇ ਵਿਸ਼ੇਸ਼ ਤੌਰ ਤੇ ਮੇਰਾ ਲੰਬੀ ਦੇ ਫੋਕਸ ਹੈ, ਮੇਰਾ ਹਲਕਾ, ਮੇਰਾ ਪਿੰਡ ਹੈ ਪਿੰਡ ਕਿੱਲਿਆਂ ਵਾਲੀ, ਜਿੱਥੇ ਮੇਰੀ ਰਿਹਾਇਸ਼ ਹੈ ਨਿੱਜੀ ਤੌਰ ਤੇ, ਔਰ ਮੈਂ ਜਨਤਾ ਦੇ ਵਿੱਚ ਵਿਚਰਦਾ। ਆਗੂ ਆਗੂ ਨਹੀਂ ਕਹਿ ਸਕਦਾ, ਇੱਕ ਵਰਕਰ। ਜਿਹੜੇ ਬਾਹਰੋਂ, ਜਿਵੇਂ ਬਲਜੀਤ ਜੀ ਨੇ ਕਿਹਾ, ਬਾਹਰੋਂ ਆਉਂਦੇ ਆ, ਉਹ ਸਾਡੇ ਤੇ ਆ ਕੇ ਠੋਕੇ ਜਾਂਦੇ ਆ। ਇਸ ਤੋਂ ਪਹਿਲਾਂ ਵੀ ਜਿਵੇਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਸਾਡੇ ਸਰਾਵਾਂ ਜਿਹਾ ਦੇ ਕਿਸੇ ਨੂੰ ਹੋਰ ਹੋ ਗਿਆ, ਫਿਰ ਉਸ ਤੋਂ ਬਾਅਦ ਇੱਕ ਆ ਕੇ ਇੱਥੇ ਸਾਡੇ ਆਲਮੀਆਂ ਤੋਂ ਉਹ ਪੈ ਗਿਆ, ਥੋੜੇ ਪੰਜ ਸਾਲ ਚਾਪੜੀਆਂ ਤੋਂ ਲੱਗ ਗਿਆ ਔਰ ਉਹ ਆਲਮੀਆਂ ਪਿੰਡ 'ਚ ਮਹਿਲ ਖੜਾ ਕਰ ਗਿਆ ਔਰ ਜਾਂਦਾ ਜਿਹੜਾ ਸਾਰੇ ਲੋਕਾਂ ਨੂੰ ਵੇਚ ਜਾਂਦੇ। ਸੋ ਮੈਂ ਕਿਸੇ ਦੀ ਬੁਰਾਈ ਨਹੀਂ ਕਰਨਾ ਚਾਹੁੰਦਾ ਸੀ, ਪਰ ਧਰਤੀ ਨਾਲ ਜੁੜੇ ਹੋਏ ਆ। ਹਰ ਇੱਕ ਬੰਦਾ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ, ਕੋਈ ਬੰਦਾ ਜਾਣਦਾ ਨਾ ਹੋਵੇ ਇਹ ਗੱਲ ਸਿੱਖਣਾ। ਜਿਹੜੇ ਦੋ ਚਾਰ ਲੀਡਰ ਆਪਣੇ ਹਲਕਿਆਂ ਦੇ, ਉਹ ਬੈਠੇ ਬੰਦੇ ਨੂੰ ਮੰਨਦੇ ਆ, ਕਿਉਂਕਿ ਉਹ ਵਰਕਰ ਆਪਾਂ ਜਿਹੜੇ ਥੱਲੇ ਧਰਤੀ ਨਾਲ ਜੁੜੇ ਉਹਨਾਂ ਨੂੰ ਭੈੜੇ ਲੱਗਦੇ। ਆਪਾਂ ਸੱਚੀ ਗੱਲ ਕਹਿਣ ਵਾਲੇ, ਕਿਸੇ ਗੱਲੋਂ ਗੁਰੇਜ਼ ਨਹੀਂ ਕਰਦੇ, ਜਿਹਦੇ ਕਮਾਵੇ ਮੂੰਹ ਤੇ ਕਵਾਂਗੇ। ਜਿਹੜਾ ਕੋਈ ਪਾਰਟੀ ਲਈ ਕਰ ਨਹੀਂ ਸਕਦਾ, ਉਹਨੂੰ ਛੱਡ ਕੇ ਘਰੇ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੀਦਾ। ਸਰਦਾਰ ਬੰਦਾ ਤੁਹਾਨੂੰ ਬਹਿਣਾ ਚਾਹੀਦਾ ਆਰਾਮ ਨਾਲ ਇਸ ਤਾਂ ਕਿ ਵਰਕਰਾਂ ਦਾ ਨੁਕਸਾਨ ਨਾ ਹੋਵੇ। ਇਹ ਵਰਕਰਾਂ ਦਾ ਕੀ ਇਹਨਾਂ ਨੇ ਮਾੜਾ ਕੀਤਾ ਕਾਂਗਰਸ ਪਾਰਟੀ ਦੇ? ਜਿਹੜੇ ਵਰਕਰ ਧਰਤੀ ਨਾਲ ਜੁੜੇ ਆ, ਨੁਕਸਾਨ ਇਹ ਚੱਲਦੇ ਆ, ਉੱਤੇ ਤੁਸੀਂ ਜੱਫੀਆਂ ਪਾ ਲੈਂਦੇ ਹੋ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਕਿ ਐਤਕੀ ਜਿਹੜੀ ਘੜੀ ਹੈ, ਵਰਕਰ ਸਾਹਿਬਾਨਾਂ ਨੂੰ ਮੈਂ ਜ਼ੋਰ ਜ਼ੋਰ ਨਾਲ ਕਹਿਣਾ ਔਰ ਲੀਡਰ ਸਾਹਿਬਾਨਾਂ ਨੂੰ ਵੀ ਇਹਨਾਂ ਦੇ ਮਾਰਫਤ, ਆਪਣੇ ਮੇਅਰ ਸਾਹਿਬ ਦੀ ਔਰ ਕੌਂਸਲ ਸਾਹਿਬ ਦੀ ਮਾਰਫਤ ਔਰ ਜ਼ਿਲ੍ਹਾ ਪ੍ਰਧਾਨ ਦੀ ਮਾਰਫਤ ਔਰ ਬੈਠੇ ਆ ਰਾਣਾ ਬਲਜੀਤ ਜੀ, ਕਿ ਤੁਸੀਂ ਲੀਡਰਸ਼ਿਪ ਨੂੰ ਬਕਾਇਦਾ ਸੱਚੀਆਂ ਗੱਲਾਂ ਦੱਸਣੀਆਂ ਵਾਰ ਕੌਣ ਕਰਦਾ, ਕੌਣ ਧਰਤੀ ਦੇ ਜੁੜਿਆ ਹੋਇਆ ਲੀਡਰ ਹੈ। ਕਈ ਆ ਕੇ ਚੰਡੀਗੜ੍ਹੋਂ ਰਾਜਨੀਤੀ ਕਰਦੇ, ਉਹ ਰਾਜਨੀਤੀ ਸਾਨੂੰ ਹਲਕੇ ਨੂੰ ਲੰਬੀ ਨੂੰ ਪਸੰਦ ਨਹੀਂ, ਸਾਨੂੰ ਲੰਬੀ ਨੂੰ ਬਾਹਰ ਹੀ ਲਾ ਨਹੀਂ, ਇੱਥੇ ਕੋਈ ਨਹੀਂ ਕਹਿ ਸਕਦਾ। ਮੈਂ ਸਾਲ ਛਿਆਨਵੇਂ ਤੇ ਜਗਮੀਤ ਸਿੰਘ ਬਰਾੜ ਦੇ ਇਲੈਕਸ਼ਨ ਤੋਂ ਚੱਲਿਆ, ਚਲੋ ਬਾਨਵੇਂ ਤਾਂ ਸਰਕਾਰ ਵੈਸੇ ਹੀ ਬਣ ਗਈ। ਛਿਆਨਵੇਂ, ਅਠਾਨਵੇਂ, ਨੜਿਨਵੇਂ ਮੇਰੇ ਕੋਲ ਫਿਗਰਾਂ ਦੋ ਹਜ਼ਾਰ ਦੋ, ਸੱਤ, ਬਾਰਾਂ ਵੀ ਚਾਲੀ ਪੰਤਾਲੀ ਹਜ਼ਾਰ ਵੋਟ ਲੰਬੀ ਹਲਕੇ ਚ ਕਾਂਗਰਸੀ ਪੈਟ ਸੀ। ਜਿਹੜਾ ਬੰਦਾ ਕੋਈ ਇਲੈਕਸ਼ਨ ਲੜਦਾ, ਉਹਨੂੰ ਚਾਲੀ ਹਜ਼ਾਰ ਵੋਟ ਤੋਂ ਪਰੇ ਕਰ। ਇਹ ਮੈਂ ਤੁਹਾਨੂੰ ਰਿਟਰਨ ਦੇ ਸਕਦਾ, ਪ੍ਰਧਾਨ ਜੀ ਕੋਲੇ ਪਿਆ ਹੋਇਆ ਖੁਲਾਸੇ। ਪਰ ਜਿਹੜੇ ਲੋਕ ਅੱਜ ਆਏ, ਉਹ ਲੜੀਆਂ ਵੋਟ ਤੇ ਕਮਾਲ ਵੀ ਪਾਰਟੀ ਦਾ ਬੇੜਾ ਗੁੱਲ ਕਰਿਆ ਹੋਇਆ। ਔਰ ਕਿਸੇ ਦਾ ਨਾਂ ਲੈਣ ਨੂੰ ਤਿਆਰ ਨਹੀਂ ਹੁੰਦੇ ਵੀ ਸਾਡੇ ਬਰਾਬਰ ਹੈ ਸਹੀ। ਉਹ ਜੇ ਪਾਰਟੀ ਨੂੰ ਤੁਸੀਂ ਕਹਿੰਦਾ ਤੁਸੀਂ, ਮੈਂ ਬਾਡੀ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਕੋਈ ਮੈਸੇਜ ਚੰਗਾ ਦਿਓਗੇ, ਕੌਣ ਧਰਤੀ ਨਾਲ ਜਿਹੜਾ ਕੋਈ ਰਿਪੋਰਟ ਕਰੋ, ਕੋਈ ਜ਼ਰੂਰੀ ਨਹੀਂ ਵੀ ਅਸੀਂ ਐਮਐਲਏ ਟਿਕਟ ਮੰਗਦੇ, ਬਹੁਤ ਸਾਰੇ ਪਾਰਟੀ ਕੋਲੇ ਆਉਂਦੇ ਆ, ਪਰ ਉਹਨਾਂ ਨੂੰ ਨਾਲ ਇਹ ਗੱਲ ਕਹੋ ਵੀ ਉਹ ਪਾਰਟੀ ਦਾ ਧਰਤੀ ਦੇ ਗਰਾਊਂਡ ਤੇ ਕੰਮ ਕਰਨ ਲਈ ਕੋਈ ਦਿੱਤਾ ਦੇਣ।
ਇਸ ਕਰਕੇ ਮੇਰੀ ਇੰਨੀ ਕੁ ਬੇਨਤੀ ਹੈ ਔਰ ਤੁਹਾਡਾ ਸਾਰਿਆਂ ਦਾ ਆਇਆ ਦਾ ਮੈਂ ਦਿਲੋਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਜਿੰਨਾ ਕਿ ਮਾੜੇ ਜਿਹੇ ਵਰਕਰ ਤੇ, ਛੋਟੇ ਜਿਹੇ ਸੱਦੇ ਤੇ ਮੀਂਹ ਪੈਣ ਦੇ ਬਾਵਜੂਦ ਵੀ ਤੁਸੀਂ ਚੱਲ ਕੇ ਆਏ ਹੋ। ਤੁਹਾਡਾ ਚੱਲ ਕੇ ਆਇਆ ਕਦਮ ਕਦਮ ਮੇਰੇ ਸਿਰ ਮੱਥੇ, ਔਰ ਮੈਂ ਇਹਨਾਂ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਜੇ ਮੈਥੋਂ ਕਿਸੇ ਦੇ ਪ੍ਰਤੀ ਗਲਤ ਸ਼ਬਦ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ।
ਅੱਜ ਇੱਕ ਮੀਟਿੰਗ ਹੋਈ ਮਲੋਟ ਵਿੱਚ ਲੰਬੀ ਹਲਕੇ ਨਾਲ ਸੰਬੰਧਿਤ ਲੀਡਰਾਂ ਦੀ। ਕੀ ਮੇਨ ਮਕਸਦ ਸੀ ਇਸ ਮੀਟਿੰਗ ਦਾ ਤੇ ਕੀ ਸੁਨੇਹਾ ਦਿੱਤਾ ਇਸ ਮੀਟਿੰਗ ਦੇ ਰਾਹੀਂ?
ਅੱਜ ਦੀ ਮੀਟਿੰਗ ਜੋ ਆਲ ਇੰਡੀਆ ਕਾਂਗਰਸ ਕਮੇਟੀ
ਵੱਲੋਂ ਬੂਥ ਲੈਵਲ ਤੇ ਜੋ ਕਮੇਟੀਆਂ ਬਣਾਉਣ ਦਾ ਫੈਸਲਾ ਕੀਤਾ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਇਹ ਲੰਬੀ ਹਲਕੇ ਦੀ ਮੀਟਿੰਗ ਰੱਖੀ। ਪਾਰਟੀ ਦਾ ਫੈਸਲਾ ਹੈ, ਹਰ ਬੂਥ ਤੇ ਜਿਹੜੇ ਸਾਡੇ ਵਰਕਰ ਹੋਣ, ਬੂਥ ਕਮੇਟੀਆਂ ਬਣਾਈਆਂ ਜਾਣ। ਮੰਡਲ ਵੀਹ ਬਾਈ ਬੂਥਾਂ ਦਾ ਇੱਕ ਮੰਡਲ ਹੈ, ਮੰਡਲ ਪ੍ਰਧਾਨ ਬਣਾਇਆ ਜਾਵੇ ਔਰ ਬਲਾਕ ਦੀ ਜਿਹੜੀ ਕਮੇਟੀ ਬਣਾਈ ਜਾਵੇ।
ਜੀ।
ਉਹਦੇ ਸਬੰਧ 'ਚ ਅੱਜ ਅਸੀਂ ਮੀਟਿੰਗ।
ਕਿਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਟੀਮਾਂ ਬਣਾਈਆਂ ਜਾ ਰਹੀਆਂ ਬੂਥ ਲੈਵਲ ਦੀਆਂ, ਕਿਸ ਤਰ੍ਹਾਂ ਦੀਆਂ ਜਿਹੜੀਆਂ ਟੀਮਾਂ ਬਣਾਈਆਂ ਜਾ ਰਹੀਆਂ ਤੁਹਾਡੇ ਵੱਲੋਂ?
ਬੂਥ ਪੱਧਰ ਤੇ ਜੋ ਸਾਡੇ ਐਕਟਿਵ ਕਾਂਗਰਸ ਪਾਰਟੀ ਦੇ ਵਰਕਰ ਹੈ, ਉਹਨਾਂ ਨੂੰ ਅਸੀਂ ਇਹ ਬੂਥ ਕਮੇਟੀਆਂ ਦੇ ਮੈਂਬਰ ਬਣਾ ਕੇ
ਤਾਂ ਕਿ ਸਾਡੀ ਕਾਂਗਰਸ
ਪਾਰਟੀ ਪਹਿਲਾਂ ਮਜ਼ਬੂਤ ਹੋਵੇ, ਤਾਂ ਕਿ ਸਤਾਈ ਚ ਕਾਂਗਰਸ ਆਪਦੀ ਸਰਕਾਰ ਬਣਾ।
ਹਮੇਸ਼ਾ ਕਾਂਗਰਸ ਨੂੰ ਗੁੱਟਬਾਜ਼ੀ ਨੇ ਮਾਰਿਆ ਹੈ। ਲੰਬੀ ਹਲਕੇ ਦੇ ਵਿੱਚ ਵੀ ਕਾਂਗਰਸ ਗੁੱਟਬਾਜ਼ੀ ਅੱਜ ਦੀ ਨਹੀਂ, ਬੜੇ ਸਾਲਾਂ ਤੋਂ ਚੱਲਦੀ ਆ ਰਹੀ ਹੈ। ਪਹਿਲਾਂ ਲੰਬੀ
ਦੀ ਮੀਟਿੰਗ ਹੋਈ, ਅੱਜ ਫਿਰ ਮੀਟਿੰਗ ਹੋਈ, ਕੀ ਗਰੁੱਪਿਜ਼ਮ ਵੱਧ ਰਿਹਾ, ਘਟ ਰਿਹਾ?
ਕੋਈ ਧੜੇਬੰਦੀ ਨਹੀਂ, ਕੋਈ ਗਰੁੱਪਿਜ਼ਮ ਨਹੀਂ। ਟਿਕਟ ਮੰਗਣਾ ਹਰ ਇੱਕ ਦਾ ਅਧਿਕਾਰ ਹੈ। ਤੁਸੀਂ ਵੀ ਦੇਖਦੇ ਹੋ, ਜਾਂਦੇ ਹੋ ਲੋਕਾਂ 'ਚ, ਤੁਹਾਡਾ ਵੀ ਇਹ ਪ੍ਰੋਫੈਸ਼ਨ ਹੈ। ਇੱਕ ਹਲਕੇ 'ਚ ਪੰਜ ਵੀ ਮੰਗ ਸਕਦੇ, ਕਿਤੇ ਦੋ ਵੀ ਮੰਗਦੀ ਜਾਂਦੇ ਆ, ਕੋਈ ਦਸ, ਹਰ ਇੱਕ ਦਾ ਅਧਿਕਾਰ ਆ ਟਿਕਟ ਮੰਗਣਾ। ਪਰ ਪਾਰਟੀ ਜਿਹਨੂੰ ਟਿਕਟ ਦੇਗੀ, ਦੂਸਰੇ ਸਾਰੇ ਜਿਹੜੇ ਟਿਕਟ ਮੰਗਣੇ, ਉਹ ਉਸ ਵਿਅਕਤੀ ਨਾਲ ਪਾਰਟੀ ਦੇ ਨਿਸ਼ਾਨ ਤੇ ਇਕੱਠੇ ਹੋ ਕੇ ਅਸੀਂ ਸਤਾਈ ਦੇ ਵਿੱਚ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣਾਵਾਂਗੇ। ਪਹਿਲੀ ਵਾਰ ਹੋਏਗਾ ਲੰਬੀ ਤੋਂ ਹਲਕਾ ਹੈ ਕਾਂਗਰਸ ਪਾਰਟੀ।
ਜਿਸ ਤਰ੍ਹਾਂ ਬਰਾੜ ਸਾਹਿਬ ਨੇ ਗੱਲ ਕੀਤੀ, GurjantSingh Brar ਨੇ, ਵੀ ਜਿਹੜੀ ਕਾਂਗਰਸ ਦੀ ਵੋਟ ਘਟਦੀ ਜਾ ਰਹੀ ਹੈ ਜਾਂ ਜਿਹੜੀ ਉਹ ਜਿਹੜੇ ਸਵਾਲ ਸੀ, ਉਸ ਸਵਾਲਾਂ ਨੂੰ ਕਿਵੇਂ ਦੇਖਦੇ?
ਦੇਖੋ, ਜਦੋਂ ਬਾਈ ਦਾ ਇਲੈਕਸ਼ਨ ਹੋਇਆ ਪੰਜਾਬ 'ਚ, ਦੋ ਵਾਰੀ ਇਹ ਇਦੋਂ ਪਹਿਲਾਂ ਇਹ ਹਨੇਰੀ ਚੱਲੀ, ਲਾ ਲਓ ਤੁਸੀਂ ਉਨਾਨਵੇਂ ਚ ਆਏ, ਤੁਸੀਂ ਦੇਖਿਆ ਹੋਇਆ ਸੀ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ 'ਚ ਸ਼ੇਰ ਦੇ ਨਿਸ਼ਾਨ ਤੇ ਅਸੀਂ ਛੋਟੇ ਛੋਟੇ ਹੁੰਦੇ ਸੀ। ਇਹ ਦੂਸਰੀ ਵਾਰ ਪੰਜਾਬ 'ਚ ਇਸ ਵਾਰ ਹੋਇਆ। ਉਦੋਂ ਉਹ ਹਨੇਰੀ ਦੇ ਵਿੱਚ ਲੋਕਾਂ ਨੂੰ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨੂੰ ਗਲਤ ਬੋਲ ਕੇ ਇਹਨਾਂ ਨੇ ਜੋ ਸਰਕਾਰ ਬਣਾਈ ਹੈ, ਅੱਜ ਤੁਸੀਂ ਦੇਖ ਰਹੇ ਹੋ, ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਕਿੱਡਾ ਸੋਹਣਾ ਸਾਡਾ ਸਿੱਧੂ ਮੂਸੇ ਵਾਲਾ, ਜਿਹੜੇ ਸਰਦਾਰ ਨੇ ਹਿੰਦੁਸਤਾਨ 'ਚ ਨਹੀਂ।
ਇਹਨਾਂ ਨੇ ਕਿ
ਵੀ ਉਹ ਲਹਿਰ ਕਰਕੇ ਜਿਹੜੀ ਵੋਟ ਪਈ ਹੈ, ਉਹ ਕਾਂਗਰਸ ਦੀ ਵੋਟ ਘਟੀ ਹੈ, ਉਹ ਲਹਿਰ ਕਰਕੇ ਘਟੀ ਜੇ ਕਾਂਗਰਸ ਦੀ ਵੋਟ ਘਟੀ ਲੰਬੀ ਤੋਂ, ਤੁਸੀਂ ਮੰਨਿਓ ਵੀ ਲਹਿਰ
ਲਹਿਰ ਕਰਕੇ ਵੋਟ ਪਈ। ਹਾਂਜੀ। ਸਾਰੇ ਪੰਜਾਬ 'ਚ ਹੀ, ਇਕੱਲੀ ਲੰਬੀ, ਸਾਰੇ ਪੰਜਾਬ 'ਚ ਹੀ ਸੀ। ਅੱਜ ਕੀ ਹਾਲਾਤ ਹੈ? ਅੱਜ ਇਹਨਾਂ ਦੇ ਐਮਐਲਏ ਨੂੰ ਲੋਕ ਵੜਨ ਨਹੀਂ ਦੇ ਰਹੇ। ਇਹਨਾਂ ਦੇ ਮੰਤਰੀ, ਤੁਸੀਂ ਇੱਥੇ ਆਓਗੇ, ਮੰਤਰੀ ਦੇ ਦਾਲੇ ਲੋਕ ਹੁੰਦੇ ਤੇ ਦੇਖਦੇ ਹੋ ਤੁਸੀਂ। ਅੱਜ ਇਹ ਲੋਕਾਂ ਨਾਲ ਜੋ ਵਾਅਦੇ ਕੀਤੇ ਹੈ, ਇੱਕ ਵੀ ਵਾਅਦਾ ਉਹਦਾ ਪੂਰਾ ਨਹੀਂ ਕਰ ਸਕੇ। ਜਿੰਨਾ ਕਰਜ਼ਾ ਬਦਲਾਅ ਦੀ ਸਰਕਾਰ ਨੇ ਲਿਆ ਹੈ ਔਰ ਦੋ ਢਾਈ ਤਿੰਨ ਸਾਲਾਂ 'ਚ ਕਿਸੇ ਵੀ ਅੱਜ ਮੁੱਖ ਮੰਤਰੀ ਨੇ ਇੰਨਾ ਕਰਜ਼ਾ ਕਦੇ ਸੈਂਟਰ ਤੋਂ ਲਿਆ ਨਹੀਂ।
ਅੱਜ ਦੀ ਮੀਟਿੰਗ ਦੇ ਵਿੱਚ ਜੋ ਤੁਹਾਡੇ ਕਾਂਗਰਸ ਕੈਂਡੀਡੇਟ ਸੀ, ਉਹ ਵੀ ਗੈਰ ਹਾਜ਼ਰ ਨੇ, ਬਾਦਲ ਵੀ ਗੈਰ ਹਾਜ਼ਰ ਨੇ। ਤਾਂ ਫਿਰ ਅੱਜ ਦੀ ਮੀਟਿੰਗ ਉੱਪਰ ਕੀ ਹੋਈ ਹੈ ਵੀ ਇਹ ਇੱਕ
ਸਰ, ਧੜੇਬੰਦੀ ਹੈ ਜਾਂ ਫਿਰ ਇੱਕ ਇੱਕ ਪਾਸੇ ਦੀ ਮੀਟਿੰਗ ਹੈ?
ਦਾਵਾ ਹੈ ਜਿਹੜਾ ਇਲੈਕਸ਼ਨ ਦਾ ਜਾਂ ਕਿਸ ਹਿਸਾਬ ਨਾਲ ਅੱਜ ਦੀ ਮੀਟਿੰਗ ਲਈ ਹੈ?
ਇਦੋਂ ਬਾਅਦ ਅੱਜ ਮੈਂ ਮੈਨੂੰ ਤਾਂ ਦੋ ਤਿੰਨ ਦਿਨ ਪਹਿਲਾਂ ਇਹਦਾ ਕੋਆਰਡੀਨੇਟਰ ਲਾਇਆ। ਪਹਿਲਾਂ ਕੋਆਰਡੀਨੇਟਰ ਲਾਏ ਨੇ, ਮੇਅਰ ਸਾਹਿਬ ਲਾਏ ਨੇ। ਮੈਨੂੰ ਦੋ ਤਿੰਨ ਦਿਨ ਪਹਿਲਾਂ ਇਹਨਾਂ ਦੋਨਾਂ ਹਲਕਿਆਂ ਦੇ ਕੋਆਰਡੀਨੇਟਰ ਜਿਹੜੀ ਮੀਟਿੰਗ
ਮੈਂ ਤਾਂ ਰਾਤ ਇਸ ਤੋਂ ਬਾਅਦ ਸਾਰੀ ਪਾਰਟੀ
ਇਕੱਠੇ ਹੋ ਕੇ ਸਾਰਿਆਂ ਨੂੰ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਹੋਇਆ ਅੱਜ ਮੈਨੂੰ ਇਹਦੇ ਬਾਰੇ ਇਹ ਨਹੀਂ ਪਤਾ ਵੀ ਕੋਈ ਸਕਦੇ ਕਿਸੇ ਦੇ ਕੋਈ ਬਾਹਰ ਗਿਆ ਹੋ ਸਕਦਾ।
ਜਿਵੇਂ ਹੋ ਸਕਦਾ
ਮੈਂ ਤਾਂ ਰਾਤ ਹੀ ਇਹਨਾਂ ਨੇ ਹੁਕਮ ਕੀਤਾ ਮੈਂ।
ਉਹਨਾਂ ਅੱਜ ਤੁਸੀਂ ਅੱਜ ਪਹੁੰਚੇ ਹੋ ਲੰਬੀ ਹਲਕੇ ਦੇ ਜਿਹੜੇ ਗੁਰਜੰਟ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਕੀ ਮਕਸਦ ਰਿਹਾ? ਤੋਂ ਪਹਿਲਾਂ ਵੀ ਤੁਸੀਂ ਮੀਟਿੰਗ ਕੀਤੀ ਸੀ ਲੰਬੀ ਹਲਕੇ ਦੀ?
ਜਿਹੜੀ ਅੱਜ ਮੀਟਿੰਗ ਕੀਤੀ ਹੈ, ਉਹਦੇ ਵਿੱਚ ਅਸੀਂ ਲੈ ਕੇ ਜਿਵੇਂ ਸਾਡੇ ਬਲਾਕ ਦੇ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਇਕੱਤੀ ਇਕੱਤੀ ਮੈਂਬਰ ਜਿਹੜੇ ਨੇ ਸਾਰੇ ਬਲਾਕਾਂ 'ਚ ਬਣਾਣੇ ਕਾਂਗਰਸ ਪਾਰਟੀ ਦੇ ਜ਼ਮੀਨੀ ਸਤਰ ਤੇ, ਜਿਹਦੇ ਵਿੱਚ ਜਨਰਲ ਵੀ ਹੋਣਗੇ, ਐਸਸੀ ਵੀ ਹੋਣਗੇ, ਯੂਥ ਵੀ ਹੋਣਗੇ, ਲੇਡੀਜ਼ ਵੀ ਹੋਣਗੇ। ਔਰ ਇਸੇ ਤਰੀਕੇ ਨਾਲ ਜਿਹੜੇ ਮੰਡਲ ਕਮੇਟੀ ਹੈ, ਉਹ ਅਸੀਂ ਵੀਹ ਵੀਹ ਜਿਹੜੇ ਨੇ ਬੂਥ, ਉਹਦੀ ਇੱਕ ਮੰਡਲ ਕਮੇਟੀ ਬਣੇ, ਉਹਦੀ ਜਿਹੜੀ ਹੈਗੀ ਆ ਉਹ ਤਿੰਨ ਮੰਡਲ ਬਣ ਜਾਣ, ਚਾਰ ਬਣ ਜਾਣ। ਮੰਡਲ ਕਮੇਟੀ ਬਣਾਉਣ ਵਾਸਤੇ ਉਹ ਫੇਰ ਦੁਬਾਰਾ ਬੇਨਤੀ ਕਰਨ ਵਾਸਤੇ ਆਏ ਆ। ਉਸ ਤੋਂ ਬਾਅਦ ਜਿਹੜੀ ਹੈ ਜਿਹੜੀ ਬੂਥ ਕਮੇਟੀ ਹੈ, ਉਹਦੇ ਵਿੱਚ ਇੱਕੀ ਇੱਕੀ ਮੈਂਬਰ ਜਿਹੜੇ ਨੇ ਹਰ ਬੂਥ ਦੇ ਪਿੱਛੇ ਬੂਥ ਸਤਰ ਨੂੰ ਜ਼ਮੀਨੀ ਤੌਰ ਤੇ ਕਾਂਗਰਸ ਪਾਰਟੀ ਜਿਹੜੀ ਹੈ ਉਹਨੂੰ ਮਜ਼ਬੂਤ ਕਰਨ ਵਾਸਤੇ ਉਹ ਜਿਹੜੀ ਹੈ ਇਸ ਦੇ ਉੱਤੇ ਕੰਮ ਕਰ ਰਹੀ ਹੈ।
ਭਾਜੀ, ਤੁਸੀਂ ਕੀ ਮਹਿਸੂਸ ਕੀਤਾ ਵੀ ਕਾਂਗਰਸ ਦੀ ਲੰਬੀ ਹਲਕੇ ਵਿੱਚ ਕਮਜ਼ੋਰੀ ਦਾ ਕਾਰਨ ਕੀ ਹੈ? ਮਹਿਸੂਸ ਕੀਤਾ ਵੀ ਕੀ ਕਮਜ਼ੋਰੀ ਹੈ ਕਿ ਜੋ ਲੰਬੀ ਹਲਕੇ ਦੀ ਕਾਂਗਰਸ ਉਹ ਪ੍ਰੋਟੈਸਟ ਨਹੀਂ ਕਰ ਰਹੀ?
ਦੇਖੋ, ਦੋ ਚੀਜ਼ਾਂ ਬੜੀਆਂ ਸਾਫ਼ ਹੈ। ਸਾਰੇ ਪੰਜਾਬ ਦੇ ਅੰਦਰ ਇੱਕ ਲਹਿਰ ਸੀ ਆਮ ਆਦਮੀ ਪਾਰਟੀ ਦੀ, ਉਹ ਚਾਹੇ ਦੀ ਲੀਡਰ ਸੀ।
ਚੌਵੀ ਦੇ ਵਿੱਚ
ਮੈਂ ਕੋਈ ਨਹੀਂ ਕੋਈ ਨਹੀਂ ਮੈਂ ਉਹਦਾ ਦੱਸ ਦਿੰਦਾ, ਉਹ ਉਸ ਨੂੰ ਲੈ ਗਏ, ਮਤਲਬ ਖਿੱਚ ਕੇ। ਜਿਹੜੀ ਅਸੀਂ ਕਹਿੰਦੇ ਆ ਅਸੀਂ ਕਹਿੰਦੇ ਆ ਵੀ ਕਮਜ਼ੋਰ ਕਿਉਂ ਹੈ? ਜਿਹੜੀ ਕੋਈ ਵੀ ਸਿਟੀ ਜਿਹੜੀ ਹੈ ਨਾ, ਸੀਐਮ ਸਿਟੀ ਹੈ, ਸਾਡੇ ਲੋਕਾਂ ਦੇ ਵਿੱਚ ਏਕਤਾ ਹੈਗੀ ਹੈ, ਇਕੱਠੇ ਨੇ ਸਾਰੇ। ਕੋਈ ਛੋਟੀਆਂ ਮੋਟੀਆਂ ਗੱਲਾਂ ਤਾਂ ਸਾਰੇ ਹੀ ਹੁੰਦੀਆਂ ਹੁੰਦੀਆਂ, ਕੋਈ ਐਸੀ ਗੱਲ ਨਹੀਂ ਹੈ।
ਦੋ ਹਜ਼ਾਰ ਬਾਈ ਦੇ ਵਿੱਚ ਕਿਤੇ ਨਾ ਕਿਤੇ ਲੱਗਦਾ ਹੈ ਆਮ ਆਦਮੀ ਪਾਰਟੀ ਲੰਬੀ ਦੇ ਵਿੱਚ ਅੱਗੇ ਸੀ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਬਾਦਲ ਜਿਹੜੇ ਅੱਗੇ ਹੋਏ ਨੇ, ਪਰ ਉੱਥੇ ਕਾਂਗਰਸ ਕਿਉਂ ਪਿਛੜਦੀ ਨਜ਼ਰ ਆਈ ਹੈ? ਕਾਰਨ ਕਿ
ਮੈਂ ਦੱਸਦਾ ਨਾ, ਮੈਂ ਮੈਂ ਦੱਸਦਾ।
ਚਲੋ, ਇਹ ਕਹਿੰਦੇ ਵੀ ਉਹਦਾ ਜਿਹੜਾ ਹੈਗਾ ਵੀ ਕਾਂਗਰਸ ਕਿਉਂ ਪਿਛੜਦੀ ਆਈ।
ਪੁਆਇੰਟ ਕੀ ਨਾ, ਦੋ ਹਜ਼ਾਰ ਬਾਈ ਚ ਦਸ ਹਜ਼ਾਰ ਵੋਟ ਪਈ, ਦੋ ਹਜ਼ਾਰ ਚੌਵੀ ਚ ਸਤਾਰਾਂ ਹਜ਼ਾਰ ਵੋਟ ਪਈ। ਕਾਂਗਰਸ ਦੀ ਜਿਹੜੀ ਵੋਟ ਹੈ, ਫਿਰ ਵੀ ਚਲੋ ਬਾਈ ਚ ਲਹਿਰ ਮੰਨ ਲਈ, ਪਰ ਚੌਵੀ ਦੇ ਵਿੱਚ ਆਪਣਾ ਮੁਕਾਬਲਾ ਸੀ, ਪਰ ਚੌਵੀ ਦੇ ਵਿੱਚ ਵੀ ਫਿਰ ਉਹ ਵੋਟ ਘਟ ਗਈ ਸੀ। ਉਹ ਕਾਰਨ ਕੀ ਬਣਦਾ?
ਨਹੀਂ ਨਹੀਂ ਉਹਦੇ 'ਚ ਇਹ ਹੈ ਵੀ ਤਕਰੀਬਨ ਤਕਰੀਬਨ ਜਿੱਥੇ ਜਿੱਥੇ ਵੀ ਆਮ ਆਦਮੀ ਇਲੈਕਸ਼ਨ ਲੜੀ ਹੈ, ਐਮਐਲਏ ਜਿੱਤੇ ਉਹਨਾਂ ਦੇ। ਜਦੋਂ ਐਤਕੀ ਐਮਪੀ ਦੇ ਇਲੈਕਸ਼ਨ ਆਏ ਹੈ, ਸਾਰੀਆਂ ਕੌਂਸੀਆਂ ਏਜੰਸੀਆਂ ਦੇ ਵਿੱਚ ਸਾਡੀ ਕਾਂਗਰਸ ਦੀ ਵੋਟ ਵਧੀ ਹੈ। ਤੁਸੀਂ ਸਾਰੇ ਹਾਲ ਪੰਜਾਬ 'ਚ ਵੇਖ ਲਓ, ਸਾਰੀ ਵਧੀ ਹੈ। ਔਰ ਅਸੀਂ ਜਿਹੜਾ ਹੈਗਾ ਲੰਬੀ ਜਿਹੜਾ ਤਗੜੇ ਹੋ ਕੇ ਸਾਰੇ ਕੰਮ ਕਰ ਰਹੇ, ਸਾਰੇ ਇਕਜੁੱਟ ਹੈ ਅਸੀਂ। ਕਿਸੇ ਵੀ ਅੱਗੇ ਕਿਸੇ ਨੂੰ ਕੰਮ ਹੋ ਜਾਂਦਾ ਜਾਂ ਨਹੀਂ ਆਉਂਦਾ, ਜਿਹੜੀ ਕੋਈ ਗੱਲ ਹੈ ਉਹ ਪ੍ਰਧਾਨ ਸਾਹਿਬ ਕਲੀਅਰ ਕਰ ਦਿਓ।
ਹਲਕੇ ਦੀ ਮੀਟਿੰਗ ਹੋਈ, ਕਈ ਤਰ੍ਹਾਂ ਦੇ ਸਵਾਲ ਵੀ ਉੱਠੇ, ਤੁਸੀਂ ਪਹੁੰਚੋ ਮੀਟਿੰਗ 'ਚ, ਤੁਸੀਂ ਕਾਂਗਰਸ ਦੇ ਬੁਲਾਰੇ ਵੀ ਹੋ, ਲੰਬੀ ਹਲਕੇ 'ਚ ਵਿਚਰਦੇ ਵੀ ਰਹੇ, ਕਿਵੇਂ ਦੇਖਦੇ ਹੋ?
ਕਿਵੇਂ ਦੇਖਦੇ ਹੋ ਲੰਬੀ ਦੇ ਹਾਲਾਤਾਂ ਨੂੰ?
ਮੈਂ ਸਮਝਦਾ ਲੰਬੀ ਹਲਕੇ ਦੀ
ਬੜੀ ਬਦਕਿਸਮਤੀ ਆ ਕਿ ਪਹਿਲਾਂ ਉਹਨਾਂ ਨੇ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦਾ ਸੰਤਾਪ ਝੱਲਿਆ, ਉਦੋਂ ਬਾਅਦ ਵਿੱਚ ਕੈਪਟਨ ਅਮਰਿੰਦਰ ਸਿੰਘ ਇੱਥੋਂ ਇਲੈਕਸ਼ਨ ਲੜੇ ਤੇ ਵਰਕਰਾਂ ਨੇ ਮਿਹਨਤ ਕੀਤੀ ਉਹਨਾਂ ਨੂੰ ਜਿਤਾਉਣ ਵਾਸਤੇ। ਪਰ ਚਲੋ, ਇਹ ਪਰਮਾਤਮਾ ਦੇ ਹੱਥ ਹੁੰਦੀ ਹੈ ਜਿੱਤ ਹਾਰ, ਪਰ ਵਰਕਰਾਂ ਨੇ ਕਸਰ ਕੋਈ ਨਹੀਂ ਛੱਡੀ। ਤੇ ਉਹ ਇਹ ਗੱਲ ਕਰਕੇ ਗਏ ਸੀ ਵਰਕਰਾਂ ਦੇ ਨਾਲ ਕਮਿਟਮੈਂਟ ਕਿ ਤੁਸੀਂ ਇੱਕ ਸੀਐਮ ਨੂੰ ਛੱਡ ਕੇ ਦੂਜਾ ਸੀਐਮ ਨੂੰ ਜਿਤਾਓਗੇ ਤਾਂ ਤੁਹਾਡੀ ਚੱਲੂਗੀ। ਪਰ ਪਿਛਲੇ ਪੰਜ ਸਾਲ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਕਾਂਗਰਸ ਦੀ ਸਰਕਾਰ ਹੁੰਦੇ। ਉਸ ਤੋਂ ਬਾਅਦ ਮੰਦਭਾਗੀ ਗੱਲ, ਛੇ ਮਹੀਨੇ ਚੰਨੀ ਸਾਹਿਬ ਵਾਲੇ ਵੀ ਆਏ, ਉਦੋਂ ਵੀ ਨਹੀਂ ਵਰਕਰਾਂ ਦੀ ਸੁਣਵਾਈ ਹੋਈ। ਪਰ ਉਸ ਵੇਲੇ ਕਿਤੇ ਨਾ ਕਿਤੇ ਜਿੰਨੀ ਕੁ ਸਾਥ ਹੋਈ, ਅਸੀਂ ਉਹਨਾਂ ਛੇ ਮਹੀਨਿਆਂ ਦੇ ਵਿੱਚ ਵਰਕਰਾਂ ਦੇ ਨਾਲ ਖੜੇ ਤੇ ਉਹਨਾਂ ਦੇ ਕੰਮ ਕਰਵਾਏ।
ਜੀ, ਤੁਸੀਂ ਕਿਹਾ ਕੋਈ ਬਾਹਰ ਦੇ ਆ ਕੇ ਜਿਵੇਂ ਚੌਧਰ ਛੱਡਦੇ ਜਾਂ ਭਰਾ ਚੌਧਰੀ ਬਣ ਕੇ ਬਹਿ ਜਾਂਦੇ, ਉਹਨਾਂ ਦਾ ਕਿਵੇਂ ਅੱਜ ਸਪੀਚ ਦੇ ਵਿੱਚ ਕਹਿ ਰਹੇ ਸੀ, ਕੀ ਮਾਮਲਾ ਕੀ ਸੀ ਉਹ?
ਨਹੀਂ, ਮਾਮਲਾ ਇਹ ਸੀਗਾ, ਪਿਛਲੇ ਦਿਨਾਂ ਦੇ ਵਿੱਚ ਇੱਕ ਪਿੰਡ ਕੱਟਿਆਂ ਵਾਲੀ ਤੁਸੀਂ ਸੁਣਿਆ ਹੋਊਗਾ, ਕੱਟਿਆਂ ਵਾਲੀ ਦੇ ਵਿੱਚ ਕੋਆਪਰੇਟਿਵ ਸੁਸਾਇਟੀ ਦੀ ਚੋਣ ਹੋਈ। ਉਸ ਚੋਣ ਦੇ ਵਿੱਚ ਜਿੰਨੇ ਸਾਡੇ ਮੈਂਬਰ ਸੀ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਸਾਈਡਲਾਈਨ ਕਰਕੇ ਉੱਥੇ ਡੀਐਸਪੀ ਨੂੰ ਭੇਜ ਕੇ, ਐਸਐਚਓ ਨੂੰ ਭੇਜ ਕੇ, ਧੱਕਾ ਕਰਕੇ ਉੱਥੇ ਉਹਨਾਂ ਨੇ ਆਮ ਆਦਮੀ ਦਾ ਪ੍ਰਧਾਨ ਬਣਾਇਆ। ਕਿਹੜਾ ਬਣਾਇਆ? ਜਿਹੜਾ ਕਿ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਆਊਗਾ। ਸੋ ਵਰਕਰਾਂ ਦੇ ਇਤਰਾਜ਼ ਰਹਿੰਦੇ ਵੀ ਅਸੀਂ ਲੜਾਈਆਂ ਲੜਦੇ ਆ ਤੇ ਸਾਡੇ ਨਾਲ ਇਦਾਂ ਦੀ ਜੇ ਧੱਕੇਸ਼ਾਹੀ ਹੋਊਗੀ ਤਾਂ ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ। ਤੇ ਮੈਂ ਉੱਥੇ ਵੀ ਇੱਕ ਵਾਰ ਆਸ਼ਵਾਸਨ ਦਵਾਇਆ ਸੀ ਤੇ ਇੱਥੇ ਵੀ ਇੱਕ ਆਸ਼ਵਾਸਨ ਦਵਾਇਆ।
ਕਿਆ ਸਰ, ਲੰਬੀ ਤੇ ਕਾਂਗਰਸ ਗਰੁੱਪਿਜ਼ਮ ਇਹ ਪਿਛਲੇ ਕਈ ਸਾਲਾਂ ਤੋਂ, ਕਈ ਇਲੈਕਸ਼ਨਾਂ ਤੋਂ ਨਾਲ ਹੀ ਚੱਲਦੇ ਆ ਰਹੇ ਪੈਰਲਲ, ਇਹ ਖਤਮ ਹੋਣ ਦੀ ਬਜਾਏ ਵੱਧਦੇ ਹੀ ਜਾ ਰਹੇ ਹੈ। ਤੁਸੀਂ ਮੰਨਦੇ ਹੋ ਵੀ ਇਹ ਸਾਰੀ ਚੀਜ਼ਾਂ ਤੋਂ ਬਿਨਾਂ ਜਿਸ ਤਰ੍ਹਾਂ ਦੇ ਹਾਲਾਤ ਨੇ ਕਿ ਕਾਂਗਰਸ ਸਰਵਾਈਵ ਕਰ ਪਾਊਗੀ ਲੰਬੀ ਦੇ ਵਿੱਚ?
ਦੇਖੋ, ਅੱਜ ਦੀ ਘੜੀ ਦੇ ਵਿੱਚ ਕਾਲੜਾ ਸਾਹਿਬ, ਲੰਬੀ ਦੇ ਹਾਲਾਤ ਇਹ ਬਣੇ ਪਏ ਆ ਵੀ ਕਾਂਗਰਸ ਨੂੰ ਜਿਤਾਉਣ ਵਾਸਤੇ ਲੋਕ ਕਾਹਲੇ ਆ, ਕਿਉਂਕਿ ਉਹਨਾਂ ਨੇ ਅਕਾਲੀ ਦਲ ਵੀ ਦੇਖ ਲਿਆ, ਦਰਵੇਸ਼ ਸਿਆਸਤਦਾਨ ਵੀ ਦੇਖ ਲਏ, ਝਾੜੂ ਵਾਲੇ ਵੀ ਵੇਖ ਲਏ, ਹੁਣ ਉਹ ਭਾਲ ਰਹੇ ਆ ਕਾਂਗਰਸ ਨੂੰ। ਤੇ ਜੇ ਕਾਂਗਰਸ ਪਾਰਟੀ ਦੇ ਜੋ ਡਿਫਰੈਂਸਸ ਪਿੱਛੇ ਰਹੇ, ਉਹ ਮੈਂ ਐਵੇਂ ਤੁਹਾਨੂੰ ਗੱਪ ਮਾਰੀ ਜਾਵਾਂ ਇੱਥੇ ਖੜ੍ਹ ਕੇ, ਨਹੀਂ ਜੀ ਬਹੁਤ ਅੱਛਾ ਹੈ, it's totally wrong. But ਹੁਣ ਜਦੋਂ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਬਣੇ ਆ, ਉਹਨਾਂ ਨੇ ਗਰੁੱਪਿਜ਼ਮ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਕੋਆਰਡੀਨੇਟਰ ਸਾਹਿਬ ਕੋਲ ਵੀ ਇਹੀ ਬੇਨਤੀ ਕੀਤੀ ਗਈ ਆ ਕਿ ਜੀ ਇਹਨਾਂ ਨੂੰ ਜਿਹੜੀ ਮੀਟਿੰਗ ਹੈ, ਇੱਕ meeting should be joint on one stage. ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਧੜੇਬੰਦੀ ਲਈ ਜਿੰਨਾ ਯੋਗਦਾਨ ਖਤਮ ਕਰਨ ਵਾਸਤੇ ਪਾਵਾਂਗੇ, ਇੱਕ ਸਟੇਜ ਦੇ ਉੱਪਰ ਜੇ ਲੰਬੀ ਦੇ ਵਿੱਚ ਲੀਡਰਸ਼ਿਪ ਇਕੱਠੀ ਹੋਊਗੀ, ਫਿਰ ਲੋਕ ਕਾਂਗਰਸ ਲਈ ਤਿਆਰ ਬੈਠੇ ਆ ਵੋਟ ਪਾਉਣ।
ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਜਿਹੜਾ ਅੱਜ ਇੱਕ ਲੈਟਰ ਦਿੱਤੀ ਚੰਡੀਗੜ੍ਹ ਦੇ ਵਿੱਚ ਪੁਲਿਸ ਨੂੰ ਕਿ ਮੇਰੀ ਵੀਡੀਓ ਨੂੰ ਜਿਹੜਾ ਚੇਂਜ ਕਰਕੇ ਮਜੀਠੀਆ ਕੇਸ ਬਣਾਇਆ, ਕਿਵੇਂ ਦੇਖਦੇ ਹੋ ਉਹ ਉਹਨਾਂ ਦੀ ਦਰਖਾਸਤ ਨੂੰ?
ਦੇਖੋ ਕਾਲੜਾ ਸਾਹਿਬ, ਇਹ ਨਾ ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਮਸ਼ਹੂਰੀਆਂ ਵਾਲੀ ਸਰਕਾਰ ਹੈ, ਪ੍ਰੋਪੇਗੈਂਡਾ ਦੀ ਸਰਕਾਰ ਹੈ। ਇਹਨਾਂ ਦਾ ਮਕਸਦ ਇੱਕ ਹੀ ਹੁੰਦਾ, ਕੋਈ ਛੁਰਲੀ ਐਸੀ ਛੱਡ ਦਿਓ, ਲੋਕਾਂ ਨੂੰ ਕਨਫਿਊਜ਼ ਕਰ ਦਿਓ, ਅਸਲ ਮੁੱਦਿਆਂ ਤੋਂ ਭਟਕਾ ਦਿਓ। ਜਿਸ ਦਿਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਵਾਲੀ ਇੱਕ ਸਟੇਟਮੈਂਟ ਹੈ, ਸ਼ਾਇਦ ਤੁਸੀਂ ਵੀ ਸੁਣੀ ਹੋਣੀ ਆ, ਉਹ ਸਟੇਟਮੈਂਟ 'ਚ ਉਹਨਾਂ ਨੇ ਇਹ ਗੱਲ ਕਿਹਾ ਸੀ ਕਿ ਗੈਰ ਸੰਵਿਧਾਨਕ ਤਰੀਕੇ ਦੇ ਨਾਲ ਰੇਡ ਮਾਰੀ ਗਈ ਆ।
ਜਾਂ ਉਹ ਲੇਡੀਜ਼ ਨੂੰ ਇੱਕ
ਹਾਂ, ਲੇਡੀਜ਼ ਐਮਐਲਏ ਉਹਨਾਂ ਦੀ ਕੁਲੀਗ ਆ। ਜਿਸ ਤਰ੍ਹਾਂ ਪੁਲਿਸ ਨੇ ਉਹਨਾਂ ਦੇ ਘਰੇ ਵੜ ਕੇ ਉੱਥੇ ਛਾਨਬੀਨ ਕੀਤੀ ਬਿਨਾਂ ਕਿਸੇ ਸਰਚ ਵਾਰੰਟ ਤੋਂ, ਉਹਦੀ ਉਹਨਾਂ ਨੇ ਨਿਖੇਧੀ ਕੀਤੀ ਸੀ। ਕਿਤੇ ਉਹਨਾਂ ਨੇ ਤਾਂ ਆਖਿਆ ਨਹੀਂ ਵੀ ਬਿਕਰਮਜੀਤ ਸਿੰਘ ਮਜੀਠੀਆ ਤੇ ਐਕਸ਼ਨ ਨਹੀਂ ਹੋਣਾ ਚਾਹੀਦਾ। ਜੀ ਸਦਕੇ ਲਓ, ਜਿਨ੍ਹਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ, ਜਿਨ੍ਹਾਂ ਲੋਕਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਇਸ ਕਦਰ ਮਜਬੂਰ ਕਰ ਦਿੱਤਾ ਕਿ ਉਹ ਬਾਹਰ ਜਾਣ, ਪਲਾਨ ਕਰਨ ਫੋਰਨ ਕੰਟਰੀਜ਼ ਦੇ ਵਿੱਚ, ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਸੀਂ ਭਗਵੰਤ ਮਾਨ ਦਾ welcome step ਕਹਿੰਦੇ ਆ। ਜਿੱਥੇ ਭਗਵੰਤ ਮਾਨ ਕੋਈ ਚੰਗਾ ਕੰਮ ਕਰੂ, ਉਸ ਚੀਜ਼ ਨੂੰ ਅਸੀਂ welcome ਕਰਾਂਗੇ। ਜਿੱਥੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਗੇ, ਕਿਸੇ ਤੇ ਨਿੱਜੀ ਤਸ਼ੱਦਦ ਕਰਨਗੇ, ਉਸ ਚੀਜ਼ ਨੂੰ ਅਸੀਂ ਹਮੇਸ਼ਾ ਵਿਰੋਧ ਕਰਾਂਗੇ। ਉਹਨਾਂ ਦਾ ਅਸਲ ਗੱਲਾਂ ਵੱਲ ਧਿਆਨ ਨਹੀਂ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਤੁਸੀਂ ਸਥਿਤੀ ਦੇਖੋ, ਪਰਸੋਂ ਚੌਥ ਬੀਅਰਵੈਲ ਟੇਲਰ ਦੀ ਹੋ ਗਈ, ਉਸ ਤੋਂ ਪਹਿਲਾਂ ਮੋਗੇ ਦੇ ਵਿੱਚ ਇੱਕ ਘਟਨਾ ਹੋ ਗਈ, ਤਰਨ ਤਾਰਨ ਦੀ ਹੋ ਗਈ, ਹੁਸ਼ਿਆਰਪੁਰ ਦੀ ਹੋ ਗਈ। ਕਿੱਥੇ ਆ ਲਾਅ ਐਂਡ ਆਰਡਰ? ਤੁਹਾਨੂੰ ਕੋਈ ਪੈਸਾ ਨਹੀਂ ਚਾਹੀਦਾ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ। ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤੁਹਾਡੇ ਵਿੱਚ ਇੱਕ ਜਜ਼ਬਾ ਚਾਹੀਦਾ।
ਸੋ ਬਰਾੜ ਸਾਹਿਬ, ਅੱਜ ਜਿਹੜੀ ਮੀਟਿੰਗ ਦਾ
ਹੋਇਆ, ਸੋ ਪਹਿਲਾ ਸਵਾਲ ਤਾਂ ਮੈਂ ਉਹੀ ਤੁਹਾਡੀ ਗੱਲ ਤੋਂ ਹੀ ਲਵਾਂਗਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਗਪਾਲ ਸਿੰਘ ਅਬੁਲ ਖੁਰਾਣਾ ਗੈਰ ਹਾਜ਼ਰ ਹੈ।
ਫਤਿਹ ਸਿੰਘ ਬਾਦਲ ਗੈਰ ਹਾਜ਼ਰ ਹੈ। ਤੁਸੀਂ ਇੱਕ ਸਵਾਲ ਵੀ ਚੁੱਕਿਆ ਇਸ਼ਾਰੇ ਇਸ਼ਾਰਿਆਂ ਦੇ ਵਿੱਚ, ਉਹ ਸਪਸ਼ਟ ਤੌਰ ਤੇ ਜਵਾਬ ਦਿਓ ਵੀ ਅੱਜ ਦੀ ਮੀਟਿੰਗ ਦਾ ਮਕਸਦ ਕੀ ਹੈ?
ਜਿਹੜੀ ਅੱਜ ਦੀ ਮੀਟਿੰਗ ਹੈ ਜੀ, ਮੈਂ ਇੱਕ ਤਾਂ ਪੰਚਾਇਤੀ ਰਾਜ ਦਾ ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ ਦਾ। ਉਸ ਦਿਨ ਮੈਂ ਚੰਡੀਗੜ੍ਹ ਸਾਡੀ ਪੰਜਾਬ ਦੀ ਮੀਟਿੰਗ ਸੀ, ਨਾਥ ਜੀ ਦਾ ਮੈਨੂੰ ਬਕਾਇਦਾ ਮੇਅਰ ਸਾਹਿਬ ਦਾ ਸੰਦੇਸ਼ਾ ਲੱਗਿਆ, ਮੈਂ ਉਸ ਦਿਨ ਹੈ ਨਹੀਂ ਸੀ, ਪਰ ਮੈਂ ਨਾਥ ਜੀ ਨੂੰ ਬੇਨਤੀ ਕੀਤੀ ਵੀ ਮੈਂ ਇੱਕ ਮੀਟਿੰਗ ਆਪਦੀ ਰੱਖਣੀ ਚਾਹੁੰਦਾ। ਯਾਰ ਇਹ ਬੜੀ ਖੁਸ਼ੀ ਹੈ ਜੇ ਤੂੰ ਰੱਖਣੀ ਚਾਹੁੰਦਾ ਮੀਟਿੰਗ, ਅਸੀਂ ਆ ਜਾਵਾਂਗੇ, ਤੂੰ ਸਾਨੂੰ ਸੱਦਾ ਪੱਤਰ ਦਿਓ। ਔਰ ਜਦੋਂ ਰਾਤ ਕੌਣੀ ਸਾਹਿਬ ਆਪਣੇ ਜ਼ਿਲ੍ਹੇ ਦੇ ਬਣੇ ਇੰਚਾਰਜ, ਤਾਂ ਮੈਂ ਨਾਲ ਹੀ ਕੌਣੀ ਸਾਹਿਬ ਨੂੰ ਬੇਨਤੀ ਕੀਤੀ। ਇਹ ਮੇਰੀ ਦੋ ਤਿੰਨ ਦਿਨਾਂ ਦੀ ਇਹ ਸੀ ਮਨ ਚ ਵੀ ਮੈਂ ਇੱਕ ਮੀਟਿੰਗ ਜ਼ਰੂਰ ਕਰਕੇ, ਮੈਂ ਕੋਈ ਪਾਰਟੀ ਬਾਜੀ ਨਾ ਦੇ ਕੋਈ ਮੀਟਿੰਗ ਨਹੀਂ ਕਰਨੀ ਸੀ। ਮੈਂ ਤਾਂ ਸਿਰਫ ਇੱਕ ਇਹ ਹੈ ਵੀ ਮੈਂ ਮੀਟਿੰਗ ਦੀ ਸ਼ੁਰੂਆਤ ਕਰੀ ਹੈ, ਕਿਉਂਕਿ ਜਿਹੜੇ ਬੰਦੇ ਪਾਰਟੀ ਕਿਸੇ ਨੂੰ ਵੀ ਟਿਕਟ ਦੇਵੇ, ਮੈਂ ਕਾਂਗਰਸ ਦਾ ਇੱਕ ਸ- ਸੱਚਾ ਸਿਪਾਹੀ ਹਾਂ। ਹੁਣ ਤਾਈਂ ਮੈਂ ਜਿਹੜੀ ਪਾ- ਕਾਂਗਰਸ ਪਾਰਟੀ ਨੂੰ ਟਿਕਟ ਦਿੱਤੀ ਹੈ, ਮੈਂ ਉਹਦੇ ਨਾਲ ਖੜਾ ਹਾਂ।
ਬਿਲਕੁਲ, ਤੁਸੀਂ ਕਿਹਾ ਤੁਸੀਂ ਕਿਹਾ ਦੋ ਹਜ਼ਾਰ
ਮੈਂ ਸਵਾਲ ਚੱਕਿਆ ਆਪ ਸਟੇਜ ਤੇ, ਉਸ ਸਟੇਜ ਤੇ ਸਵਾਲ ਚੱਕਿਆ, ਕਾਂਗਰਸ ਦੀ ਵੋਟ ਘਟਣ ਦਾ ਬੜਾ ਵੀ ਸਵਾਲ ਚੱਕਿਆ, ਉਹ ਸਵਾਲ ਦਾ ਤੇ ਅੱਜ ਦੇ ਹਾਲਾਤ ਵਿੱਚ ਕੀ
ਉਹ ਜਿ- ਉਹ ਜਿਹੜਾ ਕਾਂਗਰਸ ਦੀ ਵੋਟ ਘਟਣ ਦਾ ਕਾਂਗਰਸ ਦੀ ਵੋਟ ਘਟਣ ਦਾ ਕਾਰਨ ਕੀ ਹੈ?
ਜੀ।
ਕਾਂਗਰਸ ਕੋਲੇ ਛਿਆਨਵੇਂ, ਅਠਾਨਵੇਂ, ਨੜਿਨਵੇਂ ਚ ਲੀਡਰ ਜਾਂ ਲੋਕ ਜਾਂਦੇ ਸੀ। ਉਦੋਂ ਮਗਰੋਂ ਦੋ ਹਜ਼ਾਰ ਦੋ ਚ ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਲੜੇ, ਪੱਚੀ ਤੀਹ ਹਜ਼ਾਰ ਵੋਟ, ਚਾਲੀ ਹਜ਼ਾਰ ਉਦੋਂ ਵੀ ਪਈ, ਸੱਤ ਚ ਵੀ ਪਈ, ਬਾਰਾਂ ਚ ਵੀ ਪਈ। ਜਿਹੜਾ ਪਿਛਲੀ ਵਾਰੀ ਵੋਟ ਘਟਣ ਦਾ ਕਾਰਨ ਹੈ ਕਿ ਲੋਕ ਚੰਡੀਗੜ੍ਹ ਬਹਿ ਕੇ ਰਾਜਨੀਤੀਆਂ ਕਰਦੇ, ਜਨਤਾ ਦੇ ਵਿੱਚ ਨਹੀਂ ਕਰਦੇ। ਮੈਂ ਤੁਹਾਨੂੰ ਸਾਫ਼ ਇਸ਼ਾਰਾ ਕਰਦਾ, ਮੈਂ ਦੱਸ ਵੀ ਦਿੰਦਾ ਕੋਈ ਇਸ ਗੱਲ ਨੂੰ, ਇਸੇ ਕਰਕੇ ਸਾਨੂੰ ਅੱਠ ਸੱਤ ਹਜ਼ਾਰ ਵੋਟ ਪਈ ਹੈ। ਜਿਹੜਾ ਬੰਦਾ ਵਰਕਰਾਂ 'ਚ ਨਹੀਂ ਰਹਿੰਦਾ ਅੱਜ ਦੀ ਘੜੀ, ਹੁਣ ਪੋਜੀਸ਼ਨ ਇਹ ਹੈ ਵੀ ਵਰਕਰ ਪਿੰਡ 'ਚ ਭਾਲਦਾ ਵੀ ਸਾਡੇ ਕੋਲ ਲੀਡਰ ਆ ਕੇ ਸਾਡੀ ਬਾਂਹ ਫੜੇ, ਉਹ ਆਪਾਂ ਨੂੰ ਕੋਈ ਟੱਕਰਦਾ ਨਹੀਂ, ਇਸੇ ਕਰਕੇ ਵੋਟ ਪਈ।
ਬਰਾੜ ਦੋ ਹਜ਼ਾਰ ਸਤਾਈ ਚੋਣਾਂ ਲਈ ਆਪਣਾ ਦਾਅਵਾ ਪੇਸ਼ ਕਰ ਰਹੇ ਹੋ ਤੁਸੀਂ?
ਨਹੀਂ, ਦਾਅਵਾ ਮੈਂ ਜ਼ਰੂਰ ਪੇਸ਼ ਕਰ ਰਿਹਾ ਆਪਦੇ ਵੱਲੋਂ, ਜ਼ੋਰ ਸ਼ੋਰ ਨਾਲ ਕਰ ਰਿਹਾ।
ਅੱਜ ਦੀ ਮੀਟਿੰਗ ਦਾ ਇਸ਼ਾਰਾ ਉਸ ਪੁਆਇੰਟ ਤੇ ਸਤਾਈ ਮੀਟਿੰਗ।
ਨਹੀਂ, ਮੈਂ ਨਾਲੇ ਵੀ ਪਾਰਟੀ ਨੂੰ ਇਹ ਕਹਿਣਾ ਵੀ ਜੋ ਹਾਈ ਕਮਾਂਡ ਕਿਸੇ ਨੂੰ ਵੀ ਟਿਕਟ ਦੇ ਕੇ ਤੋਰ ਦੇ, ਮੈਂ ਉਹਦੇ ਨਾਲ ਖੜ੍ਹਾ। ਮੈਨੂੰ ਇਕੱਲੇ ਨੂੰ ਕੋਈ ਇਸ ਚੀਜ਼ ਦਾ
ਸਰ, ਦੋ ਹਜ਼ਾਰ ਤੋਂ ਕਿਹਾ ਵੀ ਲੈ ਕੇ ਹੁਣ ਤੱਕ ਜਿਹੜੀ ਹੈ ਪਾਰਟੀ ਨੂੰ ਸਹੀ ਰਿਪੋਰਟ ਜਾਂ ਲੀਡਰਸ਼ਿਪ ਨੂੰ ਦੇਣੀ ਚਾਹੀਦੀ ਹੈ, ਉਹਦੇ ਕਾਰਨ ਕੀ ਨੇ ਕੀ ਪਾਰਟੀ ਲੀਡਰਸ਼ਿਪ ਨੇ ਸਹੀ ਦਿੱਤੀ ਹੈ?
ਹੁਣ ਰਿਪੋਰਟਾਂ ਜਿਹੜੇ ਆਏ ਆਪਣੇ ਅਬਜ਼ਰਵਰ ਸਾਹਿਬ, ਇਹ ਰਿਪੋਰਟਾਂ ਦੇਣਗੇ ਪਾਰਟੀ ਨੂੰ ਗਰਾਊਂਡ ਤੇ ਕੀ ਆਪਾਂ ਉਹਦੇ ਤੇ ਨਾਲ ਆ, ਉਹਦੇ ਤੇ ਫੁੱਲ ਚੜਾਵਾਂਗੇ। ਨਹੀਂ ਗੱਲ
ਇੱਕ ਮਿੰਟ ਆ ਜਾਓ।
ਬਿੱਟੂ ਜੀ, ਅੱਜ ਲੰਬੀ ਹਲਕੇ ਦੀ ਇੱਕ ਹੋਰ ਮੀਟਿੰਗ ਹੋਈ, ਅੱਜ ਦੀ ਮੀਟਿੰਗ ਦਾ ਮਕਸਦ ਕੀ ਹੈ?
ਇਹ ਬੂਥ ਕਮੇਟੀਆਂ ਦੀਆਂ, ਪਹਿਲਾਂ ਤੁਹਾਨੂੰ ਮੈਂ ਦੱਸਦਾ, ਮੀਟਿੰਗਾਂ ਸਾਡੀਆਂ ਚੱਲਦੀਆਂ ਰਹਿਣੀਆਂ। ਉਹ ਇਹ ਮੀਟਿੰਗ ਤਾਂ ਹੋਈ, ਉਦੋਂ ਗੁਰਜੰਟ ਬਰਾੜ ਜੀ ਸਾਡੇ ਬਾਹਰ ਸੀ, ਠੀਕ ਹੈ ਜੀ। ਜਿਵੇਂ ਅੱਜ ਫਤਿਹ ਜੀ ਨੇ ਵੀ ਇੱਥੇ ਆਉਣਾ ਸੀ, ਉਹ ਬੁਖਾਰ ਹੋ ਗਿਆ ਉਹਨਾਂ ਨੂੰ। ਜਗਪਾਲ ਜੀ ਅਵਲਖਾਨਾ ਬਾਹਰ ਹੈ, ਸਾਰੀ ਕਾਂਗਰਸ ਇਕੱਠੀ ਹੈ, ਕੋਈ ਫਰਕ ਨਹੀਂ। ਤੁਸੀਂ ਜਿਵੇਂ ਕੌਣੀ ਸਾਹਿਬ ਨੇ ਦੱਸਿਆ, ਅਗਲੀ ਮੀਟਿੰਗ ਦੇ ਵਿੱਚ ਟੋਟਲ ਲੰਬੀ ਲੀਡਰਸ਼ਿਪ ਇੱਕ ਸਟੇਜ ਤੇ ਹੋਊਗੀ, ਜਿਵੇਂ ਤੁਸੀਂ ਪਿਛਲੀ ਵਾਰ ਵੇਖਿਆ। ਹਾਂਜੀ, ਹੋਰ
ਲੰਬੀ ਹਲਕੇ ਦੇ ਵਿੱਚ ਜਿਵੇਂ ਕਾਂਗਰਸ ਦੀ ਕਮਜ਼ੋਰੀ ਹੈ, ਉਹ ਕਮਜ਼ੋਰ ਕੜੀਆਂ ਨੂੰ ਦੂਰ ਕਰਨ ਲਈ।
ਤੁਸੀਂ ਕੀ ਕੰਮ ਕਰ ਰਹੇ ਹੋ?
ਅੱਛਾ, ਉਹ ਹੀ ਕਰ ਰਹੇ ਅਸੀਂ। ਜਿਹੜਾ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵੀ ਅਸੀਂ ਹੁਣ ਬੂਥ ਕਮੇਟੀਆਂ ਬਣਾ ਰਹੇ ਹਾਂ, ਮੰਡਲ ਕਮੇਟੀਆਂ ਬਣਾ ਰਹੇ ਹਾਂ, ਬਲਾਕ ਕਮੇਟੀਆਂ ਬਣਾ ਰਹੇ ਹਾਂ। ਜਿਵੇਂ ਤੁਸੀਂ ਵੇਖਿਆ ਵੀ ਪੌਣੇ ਪੰਜ ਸਾਲ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਡੇ ਜੇ ਕਾਂਗਰਸ ਕਮੇਟੀ ਦੇ ਲੀਡਰ ਲੀਡਰ ਸੀ ਲੰਬੀ ਦੇ, ਠੀਕ ਹੈ, ਲੰਬੀ ਦੇ ਇੰਚਾਰਜ ਸੀ। ਕੀ ਹੋਇਆ, ਅਖੀਰਲੇ ਮਹੀਨੇ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ। ਜਦੋਂ ਮੰਨ ਲਓ ਕੋਈ ਬੰਦਾ ਅਹੁਦੇ ਤੇ ਹੁੰਦਾ ਹੈ, ਉਹਦੇ ਨਾਲ ਤਾਂ ਕੁਝ ਬੰਦੇ ਜੁੜੇ ਹੁੰਦੇ ਆ, ਉਹ ਸਾਡਾ ਨੁਕਸਾਨ ਹੋਇਆ। ਉਸ ਤੇ ਅਸੀਂ ਪੂਰਤੀ ਕਰਨ ਲਈ ਹੁਣ ਅਸੀਂ ਕਹਿੰਦੇ ਹਾਂ ਵੀ ਕਿਸੇ ਨੂੰ ਵੀ ਟਿਕਟ ਮਿਲ ਜੇ, ਕਿਸੇ ਨੂੰ ਵੀ, A B C high command ਨੇ ਕਰਨਾ। ਹੁਣ ਹੁਣ ਅਸੀਂ ਸਾਡੇ ਕੋਲ ਸਾਰਾ ਬੂਥ ਕਮੇਟੀਆਂ ਹੋਣਗੀਆਂ, ਮੰਡਲ ਕਮੇਟੀਆਂ ਹੋਣਗੀਆਂ, ਬਲਾਕ ਕਮੇਟੀਆਂ ਹੋਣਗੀਆਂ। ਅਸੀਂ ਕਾਂਗਰਸ ਨੂੰ ਮਜ਼ਬੂਤ ਕਰਨ ਲਈ
ਇੰਨੇ ਟਾਈਮ ਬਾਅਦ ਬੂਥ ਕਮੇਟੀਆਂ ਜਾਂ ਫਿਰ ਹਲਕੇ ਦੇ ਇੰਚਾਰਜ ਜਾਂ ਫਿਰ ਜ਼ਿੰਮੇਵਾਰੀਆਂ ਬਦਲੀਆਂ ਜਾ ਰਹੀਆਂ।
ਇਹ ਪਾਰਟੀ ਦੀ ਹੁੰਦੀ ਹੈ, ਜਿਵੇਂ ਰਾਹੁਲ ਗਾਂਧੀ ਇਕੱਲੇ ਪੰਜਾਬ 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਹੀ ਬੂਥ ਕਮੇਟੀਆਂ ਬਣ ਰਹੀਆਂ। ਇਕੱਲੇ ਲੰਬੀ ਹਲਕੇ ਦੀ ਗੱਲ ਨਹੀਂ, ਮੈਂ ਸਾਰੇ ਪੰਜਾਬ ਦੀ ਗੱਲ ਕਰ ਰਿਹਾ, ਸਾਰੇ ਹਿੰਦੁਸਤਾਨ।
ਹਿੰਦੁਸਤਾਨ 'ਚ।